ਜਾਂਦਾ। ਸੋ ਮੈਂ ਹੁਣ ਬੜੇ ਹੀ ਅਦਬ ਤੇ ਨਿਮਰਤਾ ਨਾਲ ਸਾਡੇ ਬਹੁਤ
ਕੈਬਨਿਟ ਮਿਨਿਸਟਰ ਸਰ ਨੂੰ ਡੈਫੀਨਿਟਲੀ ਤੁਹਾਡੇ ਸਾਰਿਆਂ ਵੱਲੋਂ ਵੀ thank you ਕਹਿਣਾ ਚਾਹੁੰਦੀ ਹਾਂ, because ਇਸ ਤਰ੍ਹਾਂ ਦੇ ਜਿਹੜੇ ਸੰਮੇਲਨ ਹੈ, ਬਟ ਜਦੋਂ ਇੱਕ ਨੇ ਬੋਲਿਆ, ਤੁਹਾਡੇ ਸਾਰਿਆਂ ਦੇ ਹੌਸਲੇ ਹੌਲੀ ਹੌਲੀ ਬੁਲੰਦ ਹੋਏ। ਤੁਸੀਂ ਇੱਕ ਇੱਕ ਕਰਕੇ ਆਈਆਂ ਤੇ ਤੁਸੀਂ ਆਪਣੀ ਦਿਲ ਦੀ ਜੋ ਗੱਲ ਸੀਗੀ, ਉਹ ਤੁਸੀਂ ਦੱਸੀ। ਨਾਲੇ ਤੁਸੀਂ ਆਪਣੇ ਪਿੰਡ ਬਾਰੇ ਜੋ ਤੁਹਾਨੂੰ ਲੱਗਦਾ ਤੁਹਾਡੀ ਪ੍ਰਾਇਓਰਿਟੀਜ਼ ਹੈਗੀਆਂ, ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਉਹ ਵੀ ਦੱਸ ਪਾਈਆਂ ਹੋ। ਸੋ ਆਲਰੇਡੀ ਤੇ ਤੁਹਾਡੀ ਜਿਹੜੀ ਪ੍ਰਾਇਓਰਿਟੀਜ਼ ਸੀਗੀਆਂ, ਇੰਨੀ ਸੋਹਣੀ ਗੱਲ ਇਹ ਹੈ ਕਿ ਆਲਰੇਡੀ ਉਹ ਹੈਲਥ ਤੇ ਐਜੂਕੇਸ਼ਨ ਦੇ ਉੱਤੇ ਮੋਸਟਲੀ ਤੁਸੀਂ ਸਾਰੀਆਂ ਡਿਸਪੈਂਸਰੀ ਜਾਂ ਜਿਹੜਾ ਹਸਪਤਾਲ ਹੈ ਉਹਦੇ ਬਾਰੇ ਗੱਲ ਕਰ ਰਹੇ ਸੀਗੇ, ਸੀਵਰੇਜ ਬਾਰੇ ਗੱਲ ਕਰ ਰਹੇ ਸੀਗੇ, ਸਾਰੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ ਤੁਸੀਂ ਉਹਨਾਂ ਬਾਰੇ, ਵਿਕਾਸ ਬਾਰੇ ਗੱਲ ਕਰ ਰਹੇ ਸੀਗੇ। ਇੱਕ ਸਰਪੰਚ ਨੇ ਇਹ ਵੀ ਕਿਹਾ ਕਿ ਭਾਵੇਂ ਸਾਨੂੰ ਵੋਟ ਤੁਸੀਂ ਦਿੱਤੀ ਨਹੀਂ ਦਿੱਤੀ, ਅਸੀਂ ਹਰੇਕ ਲਈ ਕੰਮ ਕਰਨਾ ਹੈਗਾ। ਤੇ ਮੈਨੂੰ ਲੱਗਦਾ ਇਹੀ ਸੋਚ ਹੈ ਐਕਚੁਅਲੀ। ਚਲੋ ਵੋਟਾਂ ਆਈਆਂ, ਕਿਸੇ ਨਾਲ ਵੀ ਅਸੀਂ ਕੋਈ ਪੱਖਪਾਤ ਨਹੀਂ ਹੈ ਕਰਨਾ। ਤੇ ਜਿਹੜੀ ਪਿੰਡ ਹੈ, ਸਾਂਝੇ ਤੌਰ ਤੇ ਤੁਸੀਂ ਦੇਖਦੀ ਆਈ ਹੈ, ਕਿੰਨਾ ਸੋਹਣਾ ਉਹਨੂੰ ਵੀ ਲੱਗਿਆ ਹੋਣਾ, ਉਹ ਇੱਥੇ ਆ ਕੇ ਖੜ ਕੇ ਗਿਆ ਮੁੰਡਾ ਹੈ। ਕਿਸੇ ਦੀ ਦਾਦੀ ਬਣੀ ਹੈ ਸਰਪੰਚ, ਕਿਸੇ ਦੀ ਨਾਨੀ ਬਣੀ ਹੈ ਸਰਪੰਚ। ਤੁਸੀਂ ਹੈ ਇਹਨਾਂ ਦੀ ਤੁਸੀਂ ਪੂਰੀ ਜਿਹੜਾ ਇੱਕ ਮਾਈਂਡਸੈਟ ਹੁੰਦਾ ਹੈ ਨਾ ਕਿ ਅਸੀਂ ਕਦੇ ਔਰਤਾਂ ਨੂੰ ਕਿਚਨ ਤੋਂ ਬਾਹਰ ਜਿਹੜਾ ਹੈ ਉਸ ਦੇ ਵਿੱਚ ਦਬਦੇ ਹੋਏ ਦੇਖਿਆ ਹੈਗਾ। ਅਸੀਂ ਕਿਚਨ ਦੇ ਬਾਹਰ ਘਰ ਦੇ ਵਿੱਚ ਵੀ ਕੀ ਹੋ ਰਿਹਾ ਹੈ, ਔਰਤਾਂ ਨੂੰ ਪਤਾ ਨਹੀਂ ਸੀ ਹੁੰਦਾ। ਬਟ ਪੁਰਾਣਾ ਕਿ ਮੈਨੂੰ ਇਹਦਾ ਨਹੀਂ ਸਮਝ ਲੱਗਿਆ, ਇਹ ਕਿਹੜੀ ਸਕੀਮ ਦੀ ਮੈਜ਼ਰਮੈਂਟ ਬੁੱਕ ਕਿਸ ਤਰ੍ਹਾਂ ਬਣਨੀ ਹੈ ਲੱਗੇਗਾ। ਦੂਜਾ, ਤੁਹਾਡੇ ਵਿੱਚ ਕੌਨਫੀਡੈਂਸ ਆਊਗਾ। ਤੀਜਾ, ਤੁਹਾਨੂੰ ਕੋਈ ਵੀ ਉੱਲੂ ਨਹੀਂ ਬਣਾ ਪਾਏਗਾ ਜਿਹੜਾ ਕਿ ਖਰਚਾ ਏਦਾਂ ਹੋਏ। ਆਪਾਂ ਨੂੰ ਜਾਣ ਦੀ ਲੋੜ ਹੈ ਸੋ that ਸਾਡੇ ਤੋਂ ਲੋਕ ਡਰਨ ਕੋਈ ਝੂਠ ਮਾਰਨ ਤੋਂ ਪਹਿਲਾਂ, ਠੀਕ ਹੈ? ਸੋ ਆਪਾਂ ਬਿਲਕੁਲ ਨਹੀਂ ਸੰਗਣਾ ਹੈਗਾ ਹੈ ਤੇ ਅਸੀਂ ਤੁਹਾਨੂੰ ਸਾਰੀ ਸਾਰੀ ਜਿਹੜੀ ਟ੍ਰੇਨਿੰਗ ਹੈਗੀ ਹੈ ਬਲਾਕ ਲੈਵਲ ਤੇ ਕਰਵਾਵਾਂਗੇ। ਐਂਡ ਮੈਂ ਤੁਹਾਨੂੰ ਇਹੀ ਰਿਕੁਐਸਟ ਕਰ ਰਹੀ ਹਾਂ ਕਿ ਜਿੱਦਾਂ ਅੱਜ ਵੀ ਤੁਸੀਂ ਆਪ ਆਈਆਂ ਹੋ ਨਾਲ, ਡੈਫੀਨਿਟਲੀ ਜੇ ਲੋੜ ਹੈਗੀ ਹੈ ਤਾਂ ਡੈਫੀਨਿਟਲੀ ਸਾਡਾ ਪਰਿਵਾਰ ਸਾਰਾ ਕੁਝ ਹੁੰਦਾ ਹੈ। ਮੈਂ ਵੀ ਇੱਕ ਮਾਂ, ਮੇਰੇ ਨਾਲ ਮੇਰੇ ਪੇਰੈਂਟਸ ਜੁੜੇ ਹੋਏ ਹੈ, ਤਾਂ ਮੈਂ ਬੱਚਾ ਵੀ ਦੇਖ ਲੈਣੀ ਹੈ, ਆਫਿਸ ਦਾ ਕੰਮ ਵੀ ਕਰ ਲੈਣੀ ਹੈ। ਤਾਂ ਫੈਮਿਲੀ ਹੋਣਾ ਬਹੁਤ ਵਧੀਆ ਗੱਲ ਹੈ ਜਿਹੜੀ ਕਿ ਸਾਨੂੰ ਹੈਲਪ ਕਰ ਸਕੇ। ਲੇਕਿਨ ਜਿਹੜੀ ਸਾਈਨਿੰਗ ਅਥਾਰਟੀ ਹੈ, ਕੀ ਮੇਰੀ ਫਾਈਲ ਤੇ ਮੇਰਾ ਸਪਾਊਸ ਜਾਂ ਮੇਰੇ ਪੇਰੈਂਟਸ ਨਹੀਂ ਕਰ ਸਕਦੇ ਨਾ? ਤੁਹਾਡੇ ਕੋਲ ਪਾਵਰਾਂ ਹੈਗੀਆਂ, ਤੁਹਾਡੀ ਰਿਸਪੌਂਸਿਬਿਲਿਟੀਜ਼ ਵੀ ਹੈਗੀਆਂ ਤੇ ਤੁਸੀਂ ਰੱਬ ਦਾ ਨਾਮ ਲੈਂਦੀਆਂ ਹੀ ਹੋ ਤੇ ਤੁਹਾਨੂੰ ਆਲਰੇਡੀ ਜਿਹੜੀ ਕਿਰਪਾ ਤੇ ਜਿਹੜੀ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਨੇ ਤੁਹਾਨੂੰ, ਉਹਨੂੰ ਹੁਣ ਤੁਸੀਂ ਅੱਗੇ ਲੈ ਕੇ ਜਾਣਾ ਹੈ। ਤੇ ਬਹੁਤ ਹੀ ਇਮਾਨ ਕਹਿੰਦੇ ਸੀਗੇ ਕਿ ਤੁਸੀਂ ਇਹਨਾਂ ਤੋਂ ਪ੍ਰੇਰਣਾ ਲਓ, ਮੈਂ ਤੁਹਾਡੇ ਤੋਂ ਪ੍ਰੇਰਣਾ ਲੈਂਦੀ ਹਾਂ ਕਿ ਤੁਸੀਂ ਕਿੰਨਾ ਕੁਝ ਕੰਮ ਜਿਹੜਾ ਹੈਗਾ ਹੈ, ਤੇ ਅਸੀਂ ਤੁਹਾਡੇ ਨਾਲ ਹਰ ਹਰ ਚੀਜ਼ ਉੱਤੇ, ਹਰ ਪੱਖੋਂ ਅਸੀਂ ਤੁਹਾਡੇ ਨਾਲ ਹੈਗੇ। ਤਕਲੀਫ ਆਵੇ, ਇਹ ਬਲਾਕ ਆਫਿਸ ਹੈਗਾ ਤੁਹਾਡਾ, ਤੁਸੀਂ ਆਓ ਇੱਥੇ, ਇਹ ਤੁਹਾਡਾ ਹੀ ਦਫ਼ਤਰ ਹੈਗਾ। ਤੁਸੀਂ ਦੱਸੋ ਕਿਹੜੇ ਕੰਮ ਕਰਾਣੇ ਹੈਗੇ ਹੈ। ਤੁਸੀਂ ਬਾਕੀ ਪੰਚਾਂ ਨੂੰ ਵੀ ਨਾਲ ਲੈ ਕੇ ਚੱਲਣਾ ਹੈਗਾ ਹੈ। ਤੁਸੀਂ ਗ੍ਰਾਮ ਸਭਾਵਾਂ ਵੀ ਕਰਾਣੀਆਂ ਨੇ। ਹੁਣ ਪਿੰਡਾਂ ਦੇ ਵਿੱਚ ਆਮ ਨਿਕਲੇਗੀ, ਨਰੇਗਾ ਦੀ ਬਹੁਤ ਤੁਸੀਂ ਵਰਤੋਂ
ਯੂਜ਼ ਕਰਨਾ ਹੈ ਤੁਸੀਂ, ਹੁਣ ਤੁਹਾਡੇ ਹੱਥ ਹੈ ਕਿ ਤੁਸੀਂ ਕਿਸ ਤਰ੍ਹਾਂ ਉਹਨੂੰ ਯੂਜ਼ ਕਰਨਾ। ਮੈਂ ਇੱਕ ਇਸੇ ਪਿੰਡ ਦੇ ਜਿਹੜੇ ਵੇਖਣ ਯੋਗ ਨੇ, ਜੇ ਉਹ ਪਿੰਡ ਬਣ ਸਕਦੇ ਆ, ਹਰ ਇੱਕ ਦਾ ਪਿੰਡ ਕਿਉਂ ਨਹੀਂ? ਤੁਹਾਡੇ ਇਸ ਵਾਰ ਨਾਲ ਹੈ, ਅੱਗੇ ਤੁਹਾਡੇ ਨਾਲ ਸਰਕਾਰ ਤਾਂ ਨਹੀਂ। ਕਿਉਂ? ਇਮਾਨਦਾਰੀ ਹੈ, ਨੀਤੀ ਠੀਕ ਹੈ, ਨੀਤੀਆਂ ਠੀਕ ਚੱਲਣ ਬਣਨਗੀਆਂ, ਉਦੋਂ ਸਭ ਇਸ ਵਾਰ।
ਸਨਮਾਨ ਸਮਾਰੋਹ ਦੇ ਵਿੱਚ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਅੰਮ੍ਰਿਤਸਰ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਜੀ, ਸਾਡੇ ਬੀਡੀਓ ਸਾਹਿਬਾਨ, ਚੁਣੇ ਹੋਏ ਸਾਡੇ ਸਰਪੰਚ ਸਾਹਿਬਾਨ, ਖਾਸ ਤੌਰ ਤੇ ਮਹਿਲਾ ਸਰਪੰਚ, ਵਾਹਿਗੁਰੂ ਜੀ ਕੀ ਫਤਿਹ। ਮਹਿਲਾ ਨੂੰ ਮਜ਼ਬੂਤ ਕਰਕੇ ਮਹਿਲਾਵਾਂ ਮਜ਼ਬੂਤ ਹੋਣਗੀਆਂ, ਪਿੰਡ ਪੱਧਰ ਤੇ, ਘਰ ਪੱਧਰ ਤੇ, ਪਿੰਡ ਪੱਧਰ ਤੇ, ਸੂਬੇ ਤੇ, ਦੇਸ਼ ਤੇ। ਜਦੋਂ ਮਹਿਲਾ ਮਜ਼ਬੂਤੀਕਰਨ ਹੋਊਗਾ ਤੇ ਸਾਡਾ ਦੇਸ਼ ਅਵੱਸ਼ ਤਰੱਕੀ ਕਰੂਗਾ। ਸੋ ਸੰਵਿਧਾਨ ਦੇ ਵਿੱਚ ਤੁਹਾਨੂੰ ਅਖਤਿਆਰ ਮਿਲੇ ਕਿ 50% ਰਾਖਵਾਂਕਰਨ ਜਿਹੜਾ ਆ, ਉਹ ਮਹਿਲਾਵਾਂ ਨੂੰ ਦਿੱਤਾ ਗਿਆ, 50%। ਔਰ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡਾ ਜੰਡਿਆਲੇ ਹਲਕੇ ਦੇ ਵਿੱਚ 53% ਮਹਿਲਾਵਾਂ ਜਿਹੜੀਆਂ ਨੇ ਉਹ। ਜਦੋਂ ਮੇਰੀ ਇਲੈਕਸ਼ਨ ਹੋਈ ਸੀਗੀ 2022 ਦੇ ਵਿੱਚ, ਹਲਕਾ ਸੀਗਾ ਜਿਹਦੇ ਵਿੱਚ ਵੋਟਾਂ ਦੀ ਗਿਣਤੀ ਸੀਗੀ, ਉਹ ਜ਼ਿਆਦਾ ਨਿਕਲੀ ਸੀਗੀ ਮੇਲ ਨਾਲ। ਵਰਤਣੀ ਤੇ ਕਦੋਂ ਵਰਤਣੀ ਆ? ਵਰਤਣੀ ਚਾਹੀਦੀ ਆ ਨਾ ਹੁਣ ਤੇ। ਸੋ ਤੁਸੀਂ ਮਾਈਕ ਤੇ ਆਏ ਹੋ, ਮਾਈਕ ਤੇ ਆਇਆ ਕਰੋ, ਬੋਲਿਆ ਕਰੋ। ਬੋਲਣ ਨਾਲ ਮਸਲੇ ਹੱਲ ਜਿਹੜੇ ਨੇ ਉਹ ਹੁੰਦੇ ਨੇ। ਜੇ ਆਪਾਂ ਇਹ ਕਹੀਏ ਕਿ ਆਪਾਂ ਬੋਲੀਏ ਨਾ ਉੱਠ ਕੇ, ਬਿਨਾਂ ਰੋਏ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਜਦੋਂ ਆਪਾਂ ਇੱਥੇ ਆ ਕੇ ਆਪਣੀ ਗੱਲ ਹੀ ਨਹੀਂ ਰੱਖਣੀ, ਕਿਸੇ ਬੀਡੀਓ ਦਫ਼ਤਰ ਜਾ ਕੇ, ਡੀਸੀ ਆਫਿਸ ਜਾ ਕੇ ਜਾਂ ਕਿਤੇ ਹੋਰ ਜਾ ਕੇ ਆਪਣੀ ਗੱਲ ਹੀ ਨਹੀਂ ਕਰਨੀ, ਤੇ ਫਿਰ ਆਪਣੀ ਗੱਲ ਮੰਨੀ ਕਿਵੇਂ ਜਾਏਗੀ? ਪਹਿਲਾਂ ਅਸੀਂ ਤੇ ਕਲੀਅਰ ਹੋਣੇ ਚਾਹੀਦੇ ਆ ਨਾ ਕਿ ਸਾਨੂੰ ਚਾਹੀਦਾ ਕੀ ਆ, ਅਸੀਂ ਆਪਣੀ ਗੱਲ ਕਿਵੇਂ ਕਰਨੀ ਆ। ਸੋ ਤਾਂ ਹੀ ਅੱਗੇ ਕਿਸੇ ਪਾਸੇ ਕੋਈ ਜਿਹੜਾ ਮਸਲਾ ਹੱਲ ਹੋਊਗਾ। ਇਸ ਵੇਲੇ ਤੁਹਾਡੇ ਤੇ, ਸਾਡੇ ਤੇ, ਸਾਰਿਆਂ ਤੇ ਜ਼ਿੰਮੇਵਾਰੀ ਇਹ ਆ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਈਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਈਏ। ਸਾਡੇ ਵੱਡੇ ਵਡੇਰਿਆਂ ਨੇ ਸਾਡੇ ਵਾਸਤੇ ਬਹੁਤ ਕੁਝ ਛੱਡਿਆ, ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਆਹ ਛੋਟੇ ਛੋਟੇ ਬੱਚੇ ਜਿਹੜੇ ਨਾਲ ਨੇ, ਕੀ ਅਸੀਂ ਇਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਹਵਾ ਵੀ ਗੰਧਲੀ ਕਰ ਦਿੱਤੀ? ਕੀ ਜਵਾਬ ਲਵਾਂਗੇ ਉਹਨਾਂ ਤੋਂ? ਜੇ ਆਪਾਂ ਇਹੋ ਹੀ ਕਹੀ ਜਾਂਦੇ ਆ, ਪਾਣੀ ਅਸੀਂ ਥੱਲੇ ਲੈ ਗਏ, ਵਾਤਾਵਰਨ ਅਸੀਂ ਖਰਾਬ ਕਰ ਦਿੱਤਾ, ਜੀਣ ਵਾਸਤੇ ਉਹਨਾਂ ਵਾਸਤੇ ਧਰਤੀ ਨਹੀਂ ਛੱਡੀ। ਸਾਡੀ ਜ਼ਿੰਮੇਵਾਰੀ ਬਣਦੀ ਆ ਆਉਣ ਵਾਲੀਆਂ ਪੀੜ੍ਹੀਆਂ ਕਿ ਸਾਰਾ ਕੁਝ ਜਿਹੜਾ ਹਵਾ ਦਾ ਜਿਹੜਾ ਗੁਣਵੱਤਾ ਲੈਵਲ ਸੀਗਾ, ਕਿੰਨਾ ਖਰਾਬ ਹੋ ਗਿਆ ਸੀਗਾ, ਕਿੰਨੇ ਲੋਕਾਂ ਨੂੰ ਪ੍ਰੋਬਲਮਸ ਹੋ ਗਈਆਂ, ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਕੋਈ ਹੋ ਗਈ, ਕਿਸੇ ਨੂੰ ਕੋਈ। ਠੀਕ ਆ, ਕਮਾਈਆਂ ਕਰਨੀਆਂ ਨੇ, ਆਹ ਕੁਝ ਕਰਨਾ ਹੈ। ਆ ਦੀਵਾਲੀ ਤੇ ਮੈਂ ਦੇਖਣ ਡਿਆ ਸੀਗਾ ਰਾਤ, ਇੰਨੇ ਪਟਾਕੇ, ਇੰਨੇ ਕਰੈਕਰਸ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਅੱਜ ਜਿਹੜਾ ਸਮਾਗਮ ਕਰਾਇਆ ਗਿਆ ਹੈ ਜੰਡਿਆਲਾ ਬਲਾਕ ਦੇ ਵਿੱਚ, ਉਹ ਸਪੈਸ਼ਲੀ ਜਿਹੜੀ ਲੇਡੀਜ਼ ਸਰਪੰਚਸ ਚੁਣੀਆਂ ਗਈਆਂ ਨੇ, ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਦੇਣ ਵਾਸਤੇ ਕਰਾਇਆ ਗਿਆ ਸੀਗਾ ਮੰਤਰੀ ਸਾਹਿਬ ਵੱਲੋਂ। ਤੇ ਸਪੈਸ਼ਲੀ ਅਸੀਂ ਬਲਾਕ ਲੈਵਲ ਤੇ ਇਹਨਾਂ ਲਈ ਟ੍ਰੇਨਿੰਗਸ ਵੀ ਕਰਾਵਾਂਗੇ, ਸੋ that ਇਹਨਾਂ ਨੂੰ ਲੱਗੇ ਕਿ ਕੌਨਫੀਡੈਂਸ ਹੈਗਾ ਹੈ ਕਿ ਅਸੀਂ ਆਪ ਇਹ ਕੰਮ ਕਰ ਸਕਦੀਆਂ ਨੇ ਅਤੇ ਇਹ ਸੰਗਣ ਨਾ ਜਾਂ ਉਸ ਜ਼ਿੰਮੇਵਾਰੀ ਤੋਂ ਨਾ ਭੱਜਣ, because ਇਹਨਾਂ ਕੋਲ ਪਾਵਰ ਵੀ ਹੈਗੀ ਹੈ ਤੇ ਨਾਲ ਉਸ ਦੇ ਨਾਲ ਅਕਾਊਂਟੇਬਿਲਿਟੀ ਤੇ ਰਿਸਪੌਂਸਿਬਿਲਿਟੀ ਵੀ ਇਹਨਾਂ ਦੀ ਹੈਗੀ ਹੈ। ਸੋ ਇਹਨਾਂ ਨੂੰ ਸੁਣ ਕੇ, ਇਹਨਾਂ ਦੇ ਵਿਚਾਰਾਂ ਨੂੰ ਸੁਣ ਕੇ, ਇਹਨਾਂ ਨੇ ਜੋ ਵਿਚਾਰ ਆਪਣੇ ਸਾਂਝੇ ਕੀਤੇ, ਉਹ ਸੁਣ ਕੇ ਅਸੀਂ ਸਾਰਿਆਂ ਨੂੰ ਇੱਦਾਂ ਬਹੁਤ ਹੀ ਵਧੀਆ ਮਹਿਸੂਸ ਹੋਇਆ ਕਿ ਇਹਨਾਂ ਨੂੰ ਆਲਰੇਡੀ ਆਪਣੇ ਪਿੰਡ ਨੂੰ ਕਿਸ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਚਾਹੁੰਦੀਆਂ ਨੇ। ਇਹਨਾਂ ਦੀ ਐਜੂਕੇਸ਼ਨ ਤੇ ਹੈਲਥ ਤੇ ਜਿਹੜੀ ਪ੍ਰਾਇਓਰਟੀ ਸੀਗੀਆਂ ਆਲਰੇਡੀ, ਉਹ ਬਹੁਤ ਵਧੀਆ ਸਾਨੂੰ ਲੱਗਿਆ ਤੇ ਅਸੀਂ ਇਹਨਾਂ ਨਾਲ ਹੈਗੇ ਹੈ। ਜੇਕਰ ਇਹਨਾਂ ਨੂੰ ਕੁਝ ਵੀ ਇਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਇਸ ਸਕੀਮਸ ਬਾਰੇ ਦੱਸਿਆ ਜਾਵੇ, ਅਸੀਂ ਪ੍ਰੋਪਰ ਇਹਨਾਂ ਦਾ ਇੱਕ ਟ੍ਰੇਨਿੰਗ ਤੇ ਕੋਰਸ ਕਰਾ ਰਹੇ ਹੈਗੇ।
ਅੱਜ ਅਸੀਂ jandialaguru ਹਲਕੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਨਵੀਆਂ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਮਾਰੋਹ ਜੰਡਿਆਲਾ ਬਲਾਕ ਦੇ ਵਿੱਚ ਰੱਖਿਆ ਹੈ ਔਰ ਸਾਡੀਆਂ ਮੋਰ ਦੈਨ 50 ਲੇਡੀਜ਼ ਸਰਪੰਚਸ ਜਿਹੜੀਆਂ ਨੇ, ਉਹਨਾਂ ਇਹਦੇ ਵਿੱਚ ਹਾਜ਼ਰ ਹੋਈਆਂ ਨੇ ਔਰ ਉਹਨਾਂ ਨੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਨੇ। ਸਾਡਾ ਮੇਨ ਮਕਸਦ ਇਸ ਪ੍ਰੋਗਰਾਮ ਨੂੰ ਰੱਖਣ ਦਾ ਇਹੀ ਸੀਗਾ ਕਿ ਜਿੰਨੀਆਂ ਵੀ ਮਹਿਲਾ ਸਰਪੰਚਸ ਬਣੀਆਂ ਨੇ, ਅਸੀਂ ਵੂਮਨ ਐਮਪਾਵਰਮੈਂਟ ਨੂੰ ਹੋਰ ਪ੍ਰਮੋਟ ਕਰੀਏ, ਇਹ ਆਪਣੇ ਅਧਿਕਾਰਾਂ ਤੋਂ ਜਾਣੂ ਹੋਣ ਔਰ ਜਿੰਨੇ ਵੀ ਕੰਮ ਪਿੰਡਾਂ ਦੇ ਨੇ, ਇਹ ਆਪ ਮੋਹਰੀ ਬਣ ਕੇ ਅੱਗੇ ਲੱਗ ਕੇ ਜਿਹੜੇ ਆ ਉਹ ਕੰਮ ਕਰਵਾਉਣ, ਕਿਉਂਕਿ ਜਦੋਂ ਲੇਡੀਜ਼ ਕੰਮ ਵਾਸਤੇ ਨਿਕਲਦੀਆਂ ਨੇ ਜਾਂ ਕਰਾਉਂਦੀਆਂ ਨੇ ਤੇ ਉਹਨਾਂ ਦੇ ਕੰਮ ਕਰਨ ਦੀ ਸਪੀਡ ਵੀ ਵੱਧ ਜਾਂਦੀ ਆ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਇਮਾਨਦਾਰੀ ਦਾ ਫੈਕਟਰ ਵੀ ਜ਼ਿਆਦਾ ਇਨਕਲੂਡ ਹੋ ਜਾਂਦਾ ਹੈ ਔਰ ਬੜੀ ਜਜ਼ਬੇ ਦੇ ਨਾਲ ਕੰਮ ਕਰਦੀਆਂ ਨੇ। ਸੋ ਅੱਜ ਇਹਨਾਂ ਸਾਰੀਆਂ ਜਿੰਨੇ ਲੇਡੀ ਸਰਪੰਚਸ ਆਈਆਂ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ ਕਿ ਉਹ ਆਪਣਾ ਸਰਪੰਚੀ ਦੇ ਨਾਲ ਨਾਲ ਇੱਕ ਵੂਮਨ ਐਮਪਾਵਰਮੈਂਟ ਵਾਸਤੇ, ਮਹਿਲਾ ਸਸ਼ਕਤੀਕਰਨ ਵਾਸਤੇ ਹਮੇਸ਼ਾ ਹੀ ਜਿਹੜਾ ਉਹ ਕੰਮ ਕਰਦੀਆਂ ਰਹਿਣਗੀਆਂ।
ਸਰ, ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਮਹਿਲਾਵਾਂ ਪਹਿਲਾਂ ਵੀ ਪੰਚ ਸਰਪੰਚ ਚੁਣੀ ਜਾਂਦੀਆਂ ਸੀਗੀਆਂ, ਪਰ ਜੋ ਕੰਮਕਾਰ ਆ ਉਹ ਉਹਨਾਂ ਦੇ ਹਸਬੈਂਡ ਕਰਦੇ ਸੀਗੇ, ਪਰ ਅੱਜ ਤੁਹਾਡੀ ਸਰਕਾਰ ਵਿੱਚ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕੁਛ?
ਨਹੀਂ ਨਹੀਂ, ਦੇਖੋ, ਫੈਮਿਲੀ ਬੜੀ ਇੰਪੋਰਟੈਂਟ ਹੁੰਦੀ ਆ। ਫੈਮਿਲੀ ਦੇ ਵਿੱਚ ਆਪਾਂ ਹੈਲਪ ਕਰ ਸਕਦੇ ਹਾਂ ਇੱਕ ਦੂਸਰੇ ਦੀ। ਜੇ ਮਹਿਲਾ ਸਰਪੰਚ ਨੇ ਤੇ ਉਹਨਾਂ ਦੇ ਹਸਬੈਂਡ ਜਾਂ ਉਹਨਾਂ ਦੇ ਫਾਦਰ ਜਾਂ ਬ੍ਰਦਰ ਕੰਮ ਕਰਦੇ ਨੇ, ਕਰ ਸਕਦੇ ਨੇ। ਪਰ ਆਮ ਤੌਰ 'ਤੇ ਦੇਖਣ ਦੇ ਵਿੱਚ ਇਹ ਆਉਂਦਾ ਸੀਗਾ ਕਿ ਉਹ ਬਹੁਤੇ ਪਿੰਡਾਂ ਦੇ ਵਿੱਚ ਇਹ ਪਤਾ ਹੀ ਨਹੀਂ ਸੀਗਾ ਹੁੰਦਾ ਕਿ ਇੱਥੋਂ ਦਾ ਸਰਪੰਚ ਲੇਡੀ ਆ ਜਾਂ ਕੌਣ ਆ, ਉਹਨਾਂ ਦਾ ਨਾਮ ਹੀ ਨਹੀਂ ਸੀਗਾ ਕਿਤੇ ਆਉਂਦਾ, ਉਹ ਨਾਮ ਹੀ ਹੋਰ ਚੱਲਦੇ ਹੁੰਦੇ ਸੀਗੇ। ਸੋ ਸਾਡਾ ਮਕਸਦ ਇਹ ਆ ਕਿ ਉਹ ਆਪ ਇਨੀਸ਼ੀਏਟਿਵ ਲੈ ਕੇ, ਆਪ ਪਹਿਲ ਕਦਮੀ ਕਰਕੇ, ਆਪ ਕੰਮਾਂ ਨੂੰ ਨੇਪਰੇ ਚਾੜ੍ਹਨ ਔਰ ਆਪ ਅੱਗੇ ਕੰਮ ਕਰਾਉਣ ਵਾਸਤੇ ਆਪ ਅੱਗੇ ਆਉਣ। ਘਰਾਂ ਦੇ ਵਿੱਚ ਉਹਨਾਂ ਦਾ ਰੋਲ ਸਿਰਫ ਇੱਕ ਰਸੋਈ ਤੱਕ ਹੀ ਸੀਮਤ ਨਾ ਰਵੇ। ਜੋ ਸੰਵਿਧਾਨ ਨੇ ਤਾਕਤ ਦਿੱਤੀ ਆ, ਉਹਨਾਂ ਨੂੰ ਅਸਲੀ ਤਾਕਤ ਦਾ ਪਤਾ ਹੋਵੇ ਵੀ ਸਾਡੀ ਤਾਕਤ ਇਹ ਆ ਔਰ ਉਹ ਆਪਣੀ ਤਾਕਤ ਦੀ ਵਰਤੋਂ ਕਰ ਸਕਣ।